ਜਿਹੜੇ ਆ ਨਵੀਂ ਨਵੀਂ ਉਮਰ ਦੇ ਮੁੰਡੇ ਆਸ਼ਕ ਬਣੇ ਫਿਰਦੇ ਆ, ਕੁੜੀਆਂ ਨਾਲ ਜਿਉਣ ਮਰਨ ਦੇ ਵਾਅਦੇ ਕੀਤੇ ਹੋਏ ਆ, ਵਿਆਹ ਕਰਾਉਣ ਤੱਕ ਗੱਲਾਂ ਕਰੀ ਫਿਰਦੇ ਆ, ਉਹ ਆਹ ਵੀਡੀਓ ਅੱਖਾਂ ਖੋਲ ਕੇ ਤੇ ਕੰਨ ਖੋਲ ਕੇ ਦੇਖ ਸੁਣ ਜ਼ਰੂਰ ਲੈਣ। ਤੇ ਜਿਹੜੇ ਮਾਂ ਪਿਓ ਨੂੰ ਪਤਾ ਵੀ ਸਾਡਾ ਜਵਾਕ ਇਸ਼ਕ ਦੇ ਚੱਕਰਾਂ 'ਚ ਪਿਆ ਫਿਰਦਾ, ਤੇ ਉਹ ਵੀ ਆਹ ਵੀਡੀਓ ਜ਼ਰੂਰ ਦੇਖ ਲੈਣ, ਅੱਖਾਂ ਖੁੱਲ ਜਾਣਗੀਆਂ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨੀ ਆ, ਇਹ ਘਟਨਾ ਥੋੜੇ ਦਿਨ ਪਹਿਲਾਂ ਵਾਪਰੀ ਆ। ਜ਼ਿਲ੍ਹਾ ਬਰਨਾਲਾ ਤੇ ਪਿੰਡ ਹੈਗਾ ਠਿੱਕਰੀਵਾਲ। ਠਿੱਕਰੀਵਾਲ ਪਿੰਡ ਦਾ ਰਹਿਣ ਵਾਲਾ ਸੀਗਾ ਆਕਾਸ਼ਦੀਪ ਸਿੰਘ, ਪਿਓ ਦਾ ਨਾਮ ਆ ਹਰਜਿੰਦਰ ਸਿੰਘ। ਆਕਾਸ਼ਦੀਪ ਦੀ ਉਮਰ ਹੈਗੀ ਸੀ ਲਗਭਗ ਬਈ ਪੱਚੀ ਕੁ ਸਾਲ ਦੀ। ਆਕਾਸ਼ਦੀਪ ਦੀ ਹੁਣ ਗੱਲਬਾਤ ਹੋ ਜਾਂਦੀ ਆ ਦਿਲਰਾਜ ਕੌਰ ਦੇ ਨਾਲ, ਜਿਹੜੀ ਕਿ ਛੋਟੇ ਛੀਨੇ ਵਾਲ ਦੀ ਰਹਿਣ ਵਾਲੀ ਸੀਗੀ। ਚਲੋ ਜੀ, ਦੋਨਾਂ ਦੀ ਗੱਲਬਾਤ ਹੋਣ ਲੱਗ ਗਈ ਫੋਨ ਤੇ, ਫਿਰ ਜਿਉਣ ਮਰਨ ਦੇ ਵਾਅਦੇ ਹੋ ਗਏ, ਗੱਲਾਂ ਵਿਆਹ ਤੱਕ ਪਹੁੰਚ ਗਈਆਂ। ਦੋਨਾਂ ਨੇ ਇੱਕ ਦੂਜੇ ਨੂੰ ਮਿਲਣਾ ਜੁਲਣਾ ਸ਼ੁਰੂ ਕਰਤਾ। ਤੇ ਤੁਹਾਨੂੰ ਪਤਾ ਵੀ ਇਸ਼ਕ ਬੜੀ ਕੁੱਤੀ ਚੀਜ਼ ਆ। ਬੰਦੇ ਨੂੰ ਜਿਹੜੀ ਮਰਜ਼ੀ ਬਿਮਾਰੀ ਹੋ ਜੇ, ਉਹਦਾ ਕੋਈ ਨਾ ਕੋਈ ਇਲਾਜ ਜ਼ਰੂਰ ਹੁੰਦਾ, ਕੋਈ ਨਾ ਕੋਈ ਉਹਦਾ ਤੋੜ ਜ਼ਰੂਰ ਹੁੰਦਾ। ਪਰ ਇਸ਼ਕ ਇਹੋ ਜਿਹੀ ਬਿਮਾਰੀ ਆ ਵੀ ਜਿਹਨੂੰ ਲੱਗ ਗਈ ਨਾ, ਉਸ ਬੰਦੇ ਦਾ ਕੋਈ ਇਲਾਜ ਨਹੀਂ ਹੋਇਆ। ਜਾਂ ਤਾਂ ਉਹ ਨਸ਼ੇ ਦਲਦਲ 'ਚ ਬੰਦਾ ਵੜ ਜਾਂਦਾ ਤੇ ਜਾਂ ਫਿਰ ਦੁਨੀਆ ਛੱਡ ਜਾਂਦਾ। ਉਸੇ ਤਰ੍ਹਾਂ ਹੁਣ ਜਿਹੜਾ ਆਕਾਸ਼ਦੀਪ ਸਿੰਘ ਸੀਗਾ, ਇਹਦੇ ਹੁਣ ਦਿਲ ਤੇ ਦਿਲਰਾਜ ਕੌਰ ਪੂਰੀ ਚੰਗੀ ਤਰ੍ਹਾਂ ਲੱਗ ਚੁੱਕੀ ਸੀਗੀ। ਇਹਨੂੰ ਦਿਲਰਾਜ ਕੌਰ ਬਿਨਾਂ ਕੁਝ ਹੋਰ ਦਿਸਦਾ ਹੀ ਨਹੀਂ ਸੀਗਾ। ਚਲੋ ਜੀ, ਜਦੋਂ ਇਹਨੂੰ ਮਿਲਦੇ ਮਿਲਾਉਂਦੇ ਨੂੰ, ਗੱਲਾਂ ਬਾਤਾਂ ਕਰਦੇ ਨੂੰ ਥੋੜਾ ਸਮਾਂ ਲੰਘਦਾ ਤੇ ਉਸ ਤੋਂ ਬਾਅਦ ਆਕਾਸ਼ਦੀਪ ਸਿੰਘ ਆਪਦੀ ਮਾਂ ਨੂੰ ਕਹਿੰਦਾ ਆ ਕਿ ਮੰਮੀ, ਇਸ ਤਰ੍ਹਾਂ ਕਰਕੇ ਮੈਂ ਤੇਰੀ ਨੂੰਹ ਲੱਭ ਲਈ ਆ। ਮਾਂ ਨੇ ਕਿਹਾ, ਪੁੱਤ ਕਿਹੜੇ ਪਿੰਡ ਦੀ? ਨੂੰ ਦੱਸਤਾ ਵੀ ਫਲਾਣੇ ਫਲਾਣੇ ਪਿੰਡ ਦੀ ਆ, ਆਹ ਉਹਦਾ ਨਾਂ ਆ ਤੇ ਆਪਣੀ ਕਾਸਟ ਦੀ ਹੈਗੀ ਆ। ਮਾਂ ਨੇ ਕਿਹਾ, ਚੱਲ ਪੁੱਤ ਫੋਟੋ ਵਿਖਾ। ਇਹਨੇ ਫੋਟੋ ਵਿਖਾਤੀ ਫੋਨ ਤੇ, ਤੇ ਮਾਂ ਕਹਿੰਦੀ ਵੀ ਕੁੜੀ ਸੋਹਣੀ ਆ, ਵੀ ਸਾਡਾ ਕੱਲਾ ਕੱਲਾ ਪੁੱਤ ਹੈ ਤੂੰ ਹਨਾ, ਤੇਰੀ ਖੁਸ਼ੀ ਨਾਲ ਸਾਡੀ ਖੁਸ਼ੀ ਆ, ਵੀ ਜਿੱਥੇ ਤੂੰ ਭਾਈ ਕਰਾਉਣਾ ਆਪਦਾ ਮਰਜ਼ੀ ਨਾਲ ਕਰਾ ਲਾ, ਸਾਨੂੰ ਕੋਈ ਚੱਕਰ ਹੈ ਨਹੀਂਗਾ। ਹੁਣ ਜਦੋਂ ਮਾਂ ਮੰਨ ਗਈ ਆਕਾਸ਼ਦੀਪ ਸਿੰਘ ਦੀ, ਉਸ ਤੋਂ ਬਾਅਦ ਮੁੜ ਕੇ ਦਿਲਰਾਜ ਕੌਰ ਦੋ ਚਾਰ ਵਾਰੀ ਆਕਾਸ਼ਦੀਪ ਦੇ ਘਰੇ ਆਉਂਦੀ ਆ। ਘਰੇ ਆ ਕੇ ਆਕਾਸ਼ਦੀਪ ਦੇ ਮਾਂ ਪਿਓ ਨੂੰ ਮਿਲਦੀ ਆ, ਗੱਲਾਂ ਬਾਤਾਂ ਹੁੰਦੀਆਂ, ਚਾਹ ਪਾਣੀ ਪੀਂਦੀ ਆ ਤੇ ਮੁੜ ਕੇ ਆਕਾਸ਼ਦੀਪ ਦੀ ਮਾਂ ਤੇ ਪਿਓ ਨੂੰ ਕਹਿੰਦੀ ਆ ਵੀ ਜੇ ਮੇਰੇ ਘਰ ਦੇ ਨਾ ਮੰਨੇ ਤੇ ਮੈਂ ਘਰੋਂ ਭੱਜ ਕੇ ਕੋਰਟ ਮੈਰਿਜ ਕਰਾ ਲੂੰਗੀ ਆਕਾਸ਼ਦੀਪ ਨਾਲ, ਤੇ ਪਰ ਮੈਂ ਨੂੰਹ ਤੁਹਾਡੇ ਘਰ ਦੀ ਬਣਨਾ। ਚਲੋ ਜੀ, ਫਿਰ ਵੀ ਆਕਾਸ਼ਦੀਪ ਦੇ ਪਿਓ ਹਰਜਿੰਦਰ ਸਿੰਘ ਨੇ ਕਿਹਾ ਵੀ ਗੱਲ ਸੁਣ ਧੀਏ, ਤੂੰ ਮੇਰੀਆਂ ਧੀਆਂ ਵਰਗੀ ਆ, ਇਹ ਕੰਮ ਨਹੀਂ ਕਰਨਾ ਵੀ ਘਰੋਂ ਭੱਜ ਕੇ ਨਹੀਂ ਵਿਆਹ ਕਰਾਉਣਾ, ਕੋਰਟ ਕਚਹਿਰੀਆਂ ਚੱਕਰਾਂ 'ਚ ਆਪਾਂ ਨਹੀਂ ਪੈਣਾ। ਕੋਈ ਗੱਲ ਨਹੀਂ, ਭਾਵੇਂ ਮੈਨੂੰ ਮਿੰਨਤ ਕਰਨੀ ਪਵੇ, ਭਾਵੇਂ ਤੇਰੇ ਪਿਓ ਦੇ ਪੈਰਾਂ 'ਚ ਮੈਨੂੰ ਪੱਗ ਰੱਖਣੀ ਪਵੇ, ਆਪਾਂ ਬੰਦਿਆਂ 'ਚ ਬਹਿ ਕੇ ਗੱਲ ਕਰ ਲਾਂਗੇ। ਆਪਾਂ ਪਿਆਰ ਨਾਲ ਵਿਆਹ ਕਰਨਾ ਆ, ਆਪਾਂ ਦੋਨਾਂ ਘਰਾਂ ਨੇ ਆਪਸ 'ਚ ਵਰਤਣਾ ਆ, ਆਪਾਂ ਕੋਈ ਦੁਸ਼ਮਣੀ ਨਹੀਂ ਪਾਉਣੀ, ਸਾਡੀ ਵੀ ਧੀ ਧਿਆਣੀ, ਕੱਲ ਨੂੰ ਅਸੀਂ ਵੀ ਵਿਆਹੁਣੀ ਆ, ਇਸ ਤਰ੍ਹਾਂ ਗਲਤ ਪ੍ਰਭਾਵ ਪੈਂਦਾ ਤੇ ਆਪਾਂ ਇਹ ਕੰਮ ਨਹੀਂ ਕਰਨਾ। ਚਲੋ ਜੀ, ਫਿਰ ਵੀ ਸਮਝਾਇਆ ਹਰਜਿੰਦਰ ਸਿੰਘ ਨੇ, ਆਕਾਸ਼ਦੀਪ ਦੇ ਪਿਓ ਨੇ, ਵੀ ਕੋਈ ਗੱਲ ਨਹੀਂ ਗੁੱਡੀ, ਅਸੀਂ ਤੇਰੇ ਮਾਂ ਪਿਓ ਨਾਲ ਗੱਲ ਕਰਾਂਗੇ, ਮਿੰਨਤ ਤਰਲਾ ਕਰਕੇ ਤੇਰਾ ਸਾਕ ਅਸੀਂ ਲੈ ਲਾਂਗੇ। ਚਲੋ ਜੀ, ਮੁੜ ਕੇ ਫਿਰ ਗੱਲਾਂ ਗਾਂਹ ਦੀ ਗਾਂਹ ਵਧੀਆਂ ਤੇ ਮੁੜ ਕੇ ਲੱਗ ਗਿਆ ਕੁੜੀ ਦੇ ਮਾਂ ਪਿਓ ਨੂੰ ਪਤਾ। ਜਦੋਂ ਹੁਣ ਕੁੜੀ ਦੇ ਮਾਂ ਪਿਓ ਨੂੰ ਪਤਾ ਲੱਗ ਗਿਆ, ਕੁੜੀ ਦਾ ਮਾਂ ਪਿਓ ਕਹਿੰਦਾ ਨਾ ਨਾ, ਅਸੀਂ ਤਾਂ ਵਿਆਹ ਉੱਥੇ ਕਰਨਾ ਹੀ ਨਹੀਂਗਾ, ਅਸੀਂ ਤਾਂ ਕੁੜੀ ਦਾ ਵਿਆਹ ਫਲਾਣੇ ਪਿੰਡ ਕਰਾਂਗੇ, ਫਲਾਣੀ ਥਾਂ ਤੇ ਕਰਾਂਗੇ, ਅਸੀਂ ਤਾਂ ਇੰਨੀ ਜ਼ਮੀਨ ਵਾਲ ਨੂੰ ਕਰਾਂਗੇ, ਫਲਾਣੀ ਨੂੰ ਕਰਾਂਗੇ। ਕੁੜੀ ਦੇ ਮਾਂ ਪਿਓ ਥੋੜੀ ਹਵਾ ਉੱਚੀ ਸੀਗੀ। ਚਲੋ ਜੀ, ਮੁੜ ਕੇ ਕੁੜੀ ਦੇ ਮਾਂ ਪਿਓ ਨੇ ਲੈ ਲਿਆ ਸਟੈਂਡ ਤੇ ਮੁੜ ਕੇ ਮੁੰਡੇ ਨੂੰ ਫੋਨ ਤੇ ਧਮਕੀਆਂ ਧਮਕੀਆਂ ਦੇਣ ਲੱਗ ਗਏ ਤੇ ਮੁੜ ਕੇ ਗੱਲ ਆ ਗਈ ਪੰਚਾਇਤ ਤੱਕ। ਮੁੜ ਕੇ ਪੰਚਾਇਤ ਦੇ ਵਿੱਚ ਬਹਿ ਜਾਂਦੇ ਆ, ਕੁੜੀ ਦਾ ਮਾਂ ਪਿਓ ਵੀ ਆ ਜਾਂਦਾ, ਮੁੰਡੇ ਦਾ ਮਾਂ ਪਿਓ ਵੀ ਆ ਜਾਂਦਾ।
ਪਿੰਡ ਦੇ ਮੋਹਤਬਰ ਬੰਦੇ ਬਹਿ ਜਾਂਦੇ ਆ ਤੇ ਪੰਚਾਇਤ ਦੇ ਵਿੱਚ ਇਹ ਗੱਲ ਹੁੰਦੀ ਆ ਵੀ ਦੇਖੋ ਭਾਈ, ਨਾ ਕੁੜੀ ਮੁੰਡੇ ਨੂੰ ਫੋਨ ਕਰੇ ਤੇ ਨਾ ਮੁੰਡਾ ਕੁੜੀ ਨੂੰ ਫੋਨ ਕਰੇ। ਚਲੋ ਜੀ, ਕੁੜੀ ਦੇ ਮਾਂ ਪਿਓ ਨੇ ਵੀ ਕਹਿਤਾ ਸਾਡੀ ਕੁੜੀ ਫੋਨ ਨਹੀਂ ਕਰਦੀ, ਮੁੰਡੇ ਦੇ ਮਾਂ ਪਿਓ ਨੇ ਵੀ ਕਹਿਤਾ ਵੀ ਸਾਡਾ ਮੁੰਡਾ ਫੋਨ ਨਹੀਂ ਕਰਦਾ। ਚਲੋ ਜੀ, ਪੰਚਾਇਤ 'ਚ ਇਹ ਗੱਲ ਹੋ ਜਾਂਦੀ ਆ ਵੀ ਕੁੜੀ ਆਪਦੇ ਰਸਤੇ ਤੇ ਮੁੰਡਾ ਆਪਦੇ ਰਸਤੇ, ਅੱਜ ਤੋਂ ਇਹਨਾਂ ਦਾ ਰਿਸ਼ਤਾ ਖਤਮ। ਹੁਣ ਪੰਚਾਇਤ ਨਾਲ ਤਾਂ ਗੱਲ ਨਿਬੇੜਤੀ, ਪਰ ਤੁਹਾਨੂੰ ਪਤਾ ਇਸ਼ਕ ਬੜੀ ਕੁੱਤੀ ਚੀਜ਼ ਆ, ਇਹ ਤਾਂ ਮਰਦੇ ਦਮ ਤੱਕ ਬੰਦੇ ਦੇ ਨਾਲ ਹੀ ਰਹਿੰਦੀ ਹੈ। ਹੁਣ ਚੋਰੀ ਚੋਰੀ ਫੇਰ ਗੱਲਾਂ ਬਾਤਾਂ ਫੋਨ ਤੇ ਚੱਲ ਪਈਆਂ, ਫੇਰ ਚੋਰੀ ਛੱਪੀ ਮਿਲਣਾ ਮਿਲਾਉਣਾ ਚੱਲ ਪਿਆ, ਥੋੜਾ ਸਮਾਂ ਚੱਲਿਆ ਤੇ ਕੁੜੀ ਦੇ ਘਰਦਿਆਂ ਨੂੰ ਫਿਰ ਪਤਾ ਲੱਗ ਗਿਆ, ਕਿਉਂਕਿ ਇਸ਼ਕ ਮੁਸ਼ਕ ਵੀ ਬਾਹਲਾ ਟਾਈਮ ਲੁਕਦਾ ਨਹੀਂ ਹੁੰਦਾ। ਹੁਣ ਇੱਥੇ ਕੁੜੀ ਦੇ ਘਰ ਦੇ ਕੀ ਕਹਿੰਦੇ ਆ ਵੀ ਮੁੰਡਾ ਸਾਡੀ ਕੁੜੀ ਨੂੰ ਫੋਨ ਕਰਦਾ। ਕੁੜੀ ਦੇ ਘਰਦਿਆਂ ਨੇ ਇਹ ਗੱਲ ਨਹੀਂ ਕਹੀ ਮੁੜ ਕੇ ਵੀ ਕੁੜੀ ਸਾਡੀ ਮੁੰਡੇ ਨੂੰ ਫੋਨ ਕਰਦੀ ਆ, ਕਿਉਂਕਿ ਘੁਮਿਆਰੀ ਆਪਦੇ ਭਾਂਡੇ ਨੂੰ ਕਦੇ ਮਾੜਾ ਨਹੀਂ ਕਹਿੰਦੀ ਹੁੰਦੀ। ਚਲੋ ਜਦੋਂ ਦੂਜੀ ਵਾਰੀ ਕੁੜੀ ਫੜੀ ਜਾਂਦੀ ਆ ਫੋਨ ਤੇ ਗੱਲਾਂ ਬਾਤਾਂ ਕਰਦੀ, ਤੇ ਕੁੜੀ ਦੇ ਘਰ ਦੇ, ਕੁੜੀ ਦੇ ਭਰਾ ਤੇ ਕੁੜੀ ਦਾ ਪਿਓ ਮੁੰਡੇ ਨੂੰ ਫੋਨ ਕਰਦਾ, ਧਮਕੀਆਂ ਦਾ ਵੀ ਤੈਨੂੰ ਜਾਨੋਂ ਮਾਰਾਂਗੇ, ਤੂੰ ਸਾਡੀ ਕੁੜੀ ਨੂੰ ਫੋਨ ਕਰਦਾ ਆ। ਫਿਰ ਆਕਾਸ਼ਦੀਪ ਦੇ ਪਿਓ ਹਰਜਿੰਦਰ ਸਿੰਘ ਨੂੰ ਫੋਨ ਕੀਤਾ, ਧਮਕੀਆਂ ਦਿੱਤੀਆਂ ਵੀ ਤੇਰਾ ਅਸੀਂ ਪੁੱਤ ਮਾਰ ਦੇਣਾ ਆ, ਇਹਨੂੰ ਹਟਾ ਲੈ, ਸਾਡੀ ਕੁੜੀ ਨੂੰ ਫੋਨ ਕਰਦਾ। ਤੇ ਪਤੰਦਰਾਂ ਨੇ ਇਹ ਗੱਲ ਨਹੀਂ ਕਹੀ, ਆਪਦੀ ਕੁੜੀ ਦੀ ਗੁੱਤ ਨਹੀਂ ਪੱਟੀ ਵੀ ਹਾਂ ਵੀ ਤੂੰ ਮੁੰਡੇ ਨੂੰ ਕਿਉਂ ਫੋਨ ਕਰਦੀ ਆ। ਆਪਦੀ ਧੀ ਦਾ ਕੋਈ ਕਸੂਰ ਨਹੀਂ ਕੱਢਦਾ ਇੱਥੇ, ਬਗਾਨੇ ਪੁੱਤ ਦਾ ਕਸੂਰ ਇੱਥੇ ਹਰੇਕ ਕੋਈ ਕੱਢ ਦਿੰਦਾ, ਹਰੇਕ ਕੋਈ ਇੱਥੇ ਗਿਆਨ ਵੰਡਦਾ ਫਿਰਦਾ। ਚਲੋ ਜਦੋਂ ਹਰਜਿੰਦਰ ਸਿੰਘ ਨੂੰ ਪਤਾ ਲੱਗਿਆ ਭਾਈ ਇਹ ਧਮਕੀਆਂ ਦੇਣ ਲੱਗ ਗਏ, ਮਾਰਨ ਮਰਾਉਣ ਤੱਕ ਗੱਲਾਂ ਕਰਨ ਲੱਗ ਗਏ, ਤੇ ਮੁੜ ਕੇ ਹਰਜਿੰਦਰ ਸਿੰਘ ਭੱਜਦਾ ਤੇ ਬਰਨਾਲੇ ਥਾਣੇ ਜਾ ਕੇ ਇਤਲਾਹ ਦਿੰਦਾ ਵੀ ਭਾਈ ਆਹ ਫਲਾਣੇ ਫਲਾਣੇ ਕੁੜੀ ਵਾਲੇ ਆ, ਛੀਨੇ ਵਾਲੇ ਪਿੰਡ ਦੇ ਰਹਿਣ ਵਾਲੇ ਆ, ਸਰਜੀਤ ਸਿੰਘ ਕੁੜੀ ਦੇ ਪਿਓ ਦਾ ਨਾਮ ਆ, ਤੇ ਇਹ ਮੇਰੇ ਮੁੰਡੇ ਨੂੰ ਮਾਰਨ ਦੀਆਂ ਧਮਕੀਆਂ ਦਿੰਦਾ, ਇਹਨਾਂ ਦਾ ਆਪਸ 'ਚ ਮਾੜਾ ਮੋਟਾ ਇਸ਼ਕ ਮੁਸ਼ਕ ਚੱਲਦਾ, ਇਸ ਕਰਕੇ ਉਹ ਮੇਰੇ ਪੁੱਤ ਨੂੰ ਮਾਰਨ ਨੂੰ ਫਿਰਦੇ ਆ। ਪੁਲਿਸ ਨੇ ਵੀ ਬਾਹਲੀ ਗੱਲ ਕੋਈ ਗੌਰ ਨਾ ਕੀਤੀ, ਪੁਲਿਸ ਨੇ ਮਾੜੀ ਜਿਹੀ ਉਹ ਲਿਖ ਲਿਆ ਪਰਚਾ ਜਾਂ ਲਿਖ ਕੇ ਛੱਡਤਾ, ਉਹਨਾਂ ਨੇ ਵੀ ਕੋਈ ਕਾਰਵਾਈ ਨਾ ਕੀਤੀ। ਚਲੋ ਇਹ ਸਮਾਂ ਫੇਰ ਇਸ ਤਰ੍ਹਾਂ ਲੰਘ ਜਾਂਦਾ। ਹੁਣ ਕੁੜੀ ਵਾਲੇ ਆਪਦੀ ਕੁੜੀ ਤੇ ਪੂਰੀ ਅੱਖ ਰੱਖਣ ਲੱਗ ਗਏ, ਉਧਰੋਂ ਮੁੰਡੇ ਤੇ ਨਿਗਰਾਨੀ ਰੱਖਣ ਲੱਗ ਗਏ ਵੀ ਕਿਤੇ ਰਾਤ ਬਰਾਤੇ ਕਿਤੇ ਭੱਜ ਭੁੱਜ ਨਾ ਜਾਣ। ਫਿਰ ਕੁੜੀ ਵਾਲਿਆਂ ਨੇ ਕੀ ਕੀਤਾ, ਕੁੜੀ ਦੇ ਮਾਂ ਪਿਓ ਨੇ ਕੁੜੀ ਮੰਗਤੀ ਫਿਲੌਰ ਵਾਲੀ ਸਾਈਡ ਤੇ ਕੋਈ ਪਿੰਡ ਪੈਂਦਾ ਉੱਥੇ, ਤੇ ਉਨੱਤੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਕੁੜੀ ਦਾ ਰੱਖਤਾ ਵਿਆਹ। ਕੁੜੀ ਤੋਂ ਫੋਨ ਫਾਨ ਉਹਨਾਂ ਨੇ ਖੋਹ ਲਿਆ ਆਪਦਾ। ਹੁਣ ਜਿਹੜਾ ਆਕਾਸ਼ਦੀਪ ਸੀਗਾ, ਹੁਣ ਇਹ ਚੁੱਪ ਚੁੱਪ ਰਹਿਣ ਲੱਗ ਗਿਆ, ਗੱਲ ਇਹਦੇ ਦਿਲ ਤੇ ਲੱਗ ਗਈ ਵੀ ਮੇਰੇ ਨਾਲ ਆਹ ਕੀ ਭਾਣਾ ਵਾਪਰ ਗਿਆ ਹਨਾ, ਮੈਂ ਉਹਦੇ ਨਾਲ ਜਿਉਣ ਮਰਨ ਦੇ ਵਾਅਦੇ ਕੀਤੇ ਸੀ, ਕਿਉਂਕਿ ਇਹ ਜਿਹਦੇ ਤਨ ਤੇ ਇਸ਼ਕ ਲੱਗਦਾ ਨਾ, ਇਹ ਉਹਨੂੰ ਹੀ ਪਤਾ ਵੀ ਇਹਦਾ ਦਰਦ ਕੀ ਆ, ਦੁੱਖ ਕੀ ਆ। ਉਂਝ ਲੋਕਾਂ ਵਾਸਤੇ ਤਾਂ ਐ ਆ ਵੀ ਲੋਕ ਬਾਹਲੇ ਕਹਿੰਦੇ ਨੇ ਰਹਾਈ ਕੁੱਤੇ ਭਕਾਈ ਆ, ਪਰ ਜਿਹਦੇ ਹੱਡਾਂ ਨੂੰ ਇਸ਼ਕ ਲੱਗਾ ਨਾ, ਉਹਦੇ ਹੱਡਾਂ ਨੂੰ ਇਸ਼ਕ ਖਾ ਜਾਂਦਾ, ਇਹ ਗੱਲ ਸੱਚ ਆ। ਹੁਣ ਜਦੋਂ ਕੁੜੀ ਫੋਨ ਫਾਨ ਕਰਨਾ ਬੰਦ ਕਰ ਗਈ, ਆਕਾਸ਼ਦੀਪ ਚੁੱਪ ਚੁੱਪ ਰਹਿਣ ਲੱਗ ਗਿਆ, ਗੱਲ ਦਿਲ ਤੇ ਲਾ ਲਈ ਬਹੁਤ ਜ਼ਿਆਦੀ, ਤੇ ਮੁੜ ਕੇ ਆਕਾਸ਼ਦੀਪ ਨੂੰ ਵਿੱਚੋਂ ਵਿੱਚੋਂ ਰਿਪੋਰਟਾਂ ਆ ਗਈਆਂ ਵੀ ਮਿੱਤਰਾ ਤੇਰੀ ਸਹੇਲੀ ਤਾਂ ਮੰਗੀ ਗਈ ਆ, ਉਨੱਤੀ ਅਕਤੂਬਰ ਨੂੰ ਦਾ ਵਿਆਹ ਆਈ, ਜੇ ਕੁਛ ਹੀਲਾ ਹੁੰਦਾ ਤਾਂ ਹੀਲਾ ਕਰ ਲਾ। ਹੁਣ ਉਹ ਵਿਚਾਰਾ ਹੀਲਾ ਕਿੱਥੋਂ ਕਰੇ, ਕਿਉਂਕਿ ਹੁਣ ਕੁੜੀ ਨਾਲ ਫੋਨ ਤੇ ਗੱਲਬਾਤ ਹੀ ਨਹੀਂ ਹੁੰਦੀ ਸੀਗੀ। ਜਿਹੜੀ ਕੁੜੀ ਸੀਗੀ ਉਹਨੂੰ ਫਿਰ ਨਵੇਂ ਖਸਮ ਦਾ ਚਾਅ ਚੜ੍ਹ ਗਿਆ, ਉਹਨੇ ਫਿਰ ਆਕਾਸ਼ਦੀਪ ਨਾਲ ਗੱਲਬਾਤ ਜਮੀ ਨਾ ਕੀਤੀ। ਜਦੋਂ ਮਾਂ ਪਿਓ ਨੇ ਫੋਨ ਖੋਹ ਲਿਆ, ਉਹਨੇ ਆਖਿਆ ਚੱਲ ਦਫਾ ਕਰੋ, ਆਪਣਾ ਤਾਂ ਵਿਆਹ ਹੋ ਹੀ ਜਾਣਾ। ਵਿੱਚੋਂ ਵਿੱਚ ਰਿਪੋਰਟਾਂ ਆਕਾਸ਼ਦੀਪ ਨੂੰ ਇਹ ਵੀ ਆ ਗਈਆਂ ਵੀ ਕੁੜੀ ਪੂਰੀ ਖੁਸ਼ ਆ, ਉਹਨੇ ਚਾਵਾਂ ਨਾਲ ਅੰਗੇਜਮੈਂਟ ਕਰਾਈ ਆ, ਤੇਰੇ ਢੂਏ ਤੇ ਲੱਤ ਵੱਜ ਗਈ। ਚਲੋ ਜੀ, ਆਕਾਸ਼ਦੀਪ ਕੀ ਕਰਦਾ ਫਿਰ? ਅਠਾਈ ਅਕਤੂਬਰ ਦੀ ਰਾਤ ਨੂੰ, ਜਾਣੀ ਕਿ ਆਪਦੀ ਸਹੇਲੀ ਦੇ ਵਿਆਹ ਤੋਂ ਇੱਕ ਦਿਨ ਪਹਿਲਾਂ, ਇੱਕ ਸੁਸਾਈਡ ਨੋਟ ਲਿਖ ਕੇ ਤੇ ਰਾਤ ਨੂੰ ਇਹ ਬੰਦਾ ਆਤਮ ਹੱਤਿਆ ਕਰ ਲੈਂਦਾ। ਘਰਦਿਆਂ ਨੂੰ ਐ ਸੀਗਾ ਵੀ ਸਾਡਾ ਜਵਾਕ ਚਲ ਸੁੱਤਾ ਪਿਆ ਆਪਦੇ ਕਮਰੇ ਦੇ ਵਿੱਚ, ਤੇ ਤੜਕੇ ਪੰਜ ਵਜੇ ਜਦੋਂ ਮਾਂ ਜਾਂਦੀ ਆ ਪੁੱਤ ਨੂੰ ਉਠਾਉਣ ਵਾਸਤੇ, ਜਦੋਂ ਕਮਰਾ ਖੋਲਦੀ ਆ ਤੇ ਮਾਂ ਦੀਆਂ ਚੀਕਾਂ ਨਿਕਲ ਜਾਂਦੀਆਂ, ਕਿਉਂਕਿ ਆਕਾਸ਼ਦੀਪ ਦੀ ਅੱਧੀ ਲਾਸ਼ ਬੈੱਡ ਤੇ ਪਈ ਸੀ, ਅੱਧਾ ਥੱਲੇ ਲਮਕਿਆ ਪਿਆ ਸੀ, ਥੱਲੇ ਉਲਟੀਆਂ ਆਲਟੀਆਂ ਕੀਤੀਆਂ ਪਈਆਂ ਸੀ। ਚਲੋ ਜੀ, ਮਾਂ ਦੀਆਂ ਚੰਘਿਆੜਾਂ ਨਿਕਲ ਗਈਆਂ, ਪਿਓ ਭੱਜ ਕੇ ਆ ਗਿਆ, ਆਂਢ ਗੁਆਂਢ ਇਕੱਠਾ ਹੋ ਗਿਆ, ਭੱਜ ਕੇ ਹਸਪਤਾਲ ਲੈ ਗਏ। ਹਸਪਤਾਲ ਕਹਿੰਦੇ ਤਾਂ ਖਤਮ ਹੋਇਆ ਪਿਆ, ਇਹ ਤਾਂ ਬੜੇ ਚਿਰ ਦਾ ਡੈੱਡ ਹੋਇਆ ਪਿਆ। ਫੇਰ ਕਮਰੇ ਵਿੱਚੋਂ ਬੈੱਡ ਤੋਂ ਇੱਕ ਸੁਸਾਈਡ ਨੋਟ ਲੱਭਦਾ ਘਰਦਿਆਂ ਨੂੰ। ਸੁਸਾਈਡ ਨੋਟ ਦੇ ਉੱਪਰ ਆਕਾਸ਼ਦੀਪ ਨੇ ਲਿਖਿਆ ਹੁੰਦਾ ਕਿ ਮੇਰੀ ਮੌਤ ਦੀ ਜ਼ਿੰਮੇਵਾਰ ਮੇਰੀ ਸਹੇਲੀ ਆ ਦਿਲਰਾਜ ਕੌਰ ਤੇ ਉਹਦਾ ਪਿਓ ਸਰਜੀਤ ਸਿੰਘ ਆ, ਉਹਦਾ ਭਰਾ ਇੱਕ ਵਿੱਕੀ ਸਿੰਘ, ਇੱਕ ਕਮਲ ਸਿੰਘ ਆ, ਇੱਕ ਉਹਦੀ ਮਾਂ। ਇਹ ਪੰਜੇ ਜਣੇ ਮੇਰੀ ਮੌਤ ਦੇ ਜ਼ਿੰਮੇਵਾਰ ਨੇ, ਕਿਉਂਕਿ ਕੁੜੀ ਮੇਰੇ ਨਾਲ ਧੋਖਾ ਕਰ ਚੁੱਕੀ ਹੈ, ਇਹਦੇ ਘਰ ਦੇ ਮੈਨੂੰ ਮਾਰਨ ਨੂੰ ਫਿਰਦੇ ਆ, ਧਮਕੀਆਂ ਦਿੰਦੇ, ਮੇਰੇ ਪਿਓ ਨੂੰ ਜਲੀਲ ਕਰਦੇ ਆ। ਬੜਾ ਕੁਝ ਨੇ ਸੁਸਾਈਡ ਨੋਟ ਦੇ ਵਿੱਚ ਲਿਖਿਆ। ਹੁਣ ਜਦੋਂ ਘਰਦਿਆਂ ਨੇ ਸੁਸਾਈਡ ਨੋਟ ਵੇਖਿਆ, ਮੁੜ ਕੇ ਉਹਨਾਂ ਨੇ ਥਾਣੇ ਜਾ ਕੇ ਪਰਚਾ ਦੇ ਦਿੱਤਾ, ਪਰ ਉਹਨਾਂ ਨੇ ਸੰਸਕਾਰ ਨਹੀਂ ਕੀਤਾ। ਪਰਚਾ ਦੇ ਕੇ ਉਹਨੇ ਕਿਹਾ ਵੀ ਬੰਦੇ ਅਰੈਸਟ ਕਰੋ, ਕੁੜੀ ਵਾਲੇ ਅਰੈਸਟ ਕਰੋ। ਪੁਲਿਸ ਕਹਿੰਦੀ ਕੋਈ ਨਹੀਂ, ਅਰੈਸਟ ਕਰਦੇ ਆ, ਹੁਣ ਕਰਦੇ, ਫਲਾਣਾ ਕਰਦੇ ਆ। ਫਿਰ ਕੀ ਕੀਤਾ? ਆਕਾਸ਼ਦੀਪ ਦੇ ਘਰਦਿਆਂ ਨੇ ਸੰਸਕਾਰ ਕਰਨ ਤੋਂ ਮਨਾ ਕਰਤਾ, ਪੋਸਟਮਾਰਟਮ ਕਰਾਉਣ ਤੋਂ ਮਨਾ ਕਰਤਾ, ਧਰਨਾ ਲਾ ਕੇ ਬਹਿ ਗਏ। ਉਨੱਤੀ ਅਕਤੂਬਰ ਨੂੰ ਵਿਚਾਰੇ ਦੀ ਮੌਤ ਹੋਈ ਤੇ ਤਿੰਨ ਨਵੰਬਰ ਨੂੰ ਜਾ ਕੇ ਕੁੜੀ ਦਿਲਰਾਜ ਕੌਰ ਤੇ ਦੋਨੇ ਉਹਦੇ ਭਰਾ, ਇਹ ਤਿੰਨੇ ਜਣੇ ਪੁਲਿਸ ਚੱਕ ਲੈਂਦੀ ਆ। ਮਾਂ ਪਿਓ ਕੁੜੀ ਦਾ ਹਜੇ ਵੀ ਭਗੌੜਾ, ਤੇ ਉਸ ਤੋਂ ਬਾਅਦ ਮੁੜ ਕੇ ਆਕਾਸ਼ਦੀਪ ਦਾ ਸੰਸਕਾਰ ਕੀਤਾ ਜਾਂਦਾ। ਹੁਣ ਤੁਸੀਂ ਇਹ ਵੇਖੋ ਵੀ ਮਾਪਿਆਂ ਦਾ ਕੱਲਾ ਕੱਲਾ ਪੁੱਤ ਆ, ਉਹ ਤਾਂ ਦੁਨੀਆ ਨੂੰ ਅਲਵਿਦਾ ਕਹਿ ਗਿਆ, ਮੁੰਡੇ ਵਾਲਿਆਂ ਦਾ ਘਰ ਤਾਂ ਵੱਜ ਗਿਆ ਮੋਧਾ, ਕੁੜੀ ਦਾ ਕੀ ਗਿਆ? ਕੁੜੀ ਦਾ ਕੁਛ ਵੀ ਨਹੀਂ ਗਿਆ। ਹੁਣ ਬਾਹਲੀਆਂ ਕੁੜੀਆਂ ਕਹਿੰਦੀਆਂ ਹੋਣਗੀਆਂ ਵੀ ਭਾਈ ਤੂੰ ਕੁੜੀਆਂ ਨੂੰ ਕੱਲੀਆਂ ਨੂੰ ਕਿਉਂ ਬਲੇਮ ਲਾਈ ਜਾਂਦਾ? ਮੈਂ ਸਾਰੀਆਂ ਕੁੜੀਆਂ ਦੀ ਗੱਲ ਨਹੀਂ ਕਰਦਾ ਪਿਆ, ਅਸੀਂ ਵੀ ਧੀਆਂ ਭੈਣਾਂ ਵਾਲੇ ਆ। ਮੈਂ ਸਿਰਫ ਕੁਝ ਕੁ ਕੁੜੀਆਂ ਦੀ ਗੱਲਬਾਤ ਕਰਦਾ ਜਿਹੜੀਆਂ ਦਾ ਕੰਮ ਕੀ ਹੁੰਦਾ ਕਿ ਸਵਾਦ ਕਿਤੇ ਤੇ ਸੁਹਾਗ ਕਿਤੇ। ਕੁਝ ਕੁ ਕੁੜੀਆਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਪਹਿਲਾਂ ਤਾਂ ਮੁੰਡਿਆਂ ਨਾਲ ਖੇਹ ਖਾਂਦੀਆਂ ਫਿਰਨਗੀਆਂ, ਜਿਉਣ ਮਰਨ ਦੇ ਵਾਅਦੇ ਕਰ ਲੈਂਦੀਆਂ ਨੇ, ਜਦੋਂ ਵਿਆਹ ਕਰਾਉਣਾ ਹੁੰਦਾ ਉਦੋਂ ਮੁੰਡਿਆਂ ਦੇ ਢੂਏ ਤੇ ਲੱਤ ਮਾਰ ਕੇ ਗਾਂਹ ਜਾਂਦੀਆਂ ਨੇ। ਫਿਰ ਉਹਨਾਂ ਨੂੰ ਆਪਦਾ ਮਾਂ ਪਿਓ ਚੇਤੇ ਆ ਜਾਂਦਾ, ਮਾਂ ਪਿਓ ਦੀ ਇੱਜ਼ਤ ਚੇਤੇ ਆ ਜਾਂਦੀ ਆ, ਤੇ ਪਹਿਲਾਂ ਇਹਨਾਂ ਨੂੰ ਕੁਝ ਵੀ ਨਹੀਂ ਚੇਤੇ ਆਉਂਦਾ। ਤੇ ਕਈ ਵਾਰੀ ਮੁੰਡੇ ਕਮਲੇ ਹੁੰਦੇ ਆ ਇਹੋ ਜਿਹੇ ਜਿਹੜੇ ਗੱਲ ਦਿਲ ਤੇ ਲਾ ਲੈਂਦੇ ਆ, ਦਿਮਾਗ ਤੇ ਲਾ ਲੈਂਦੇ ਆ, ਕਿਉਂਕਿ ਮੁੰਡੇ ਵਾਲੇ ਦਿਮਾਗ ਤੋਂ ਨਹੀਂ ਚੱਲਦੇ, ਦਿਲ ਤੋਂ ਚੱਲਦੇ ਹੁੰਦੇ ਆ। ਜਦੋਂ ਇਹ ਇਸ਼ਕ ਦਿਲ ਤੇ ਲੱਗ ਜਾਂਦਾ ਨਾ, ਗੱਲ ਦਿਲ ਤੇ ਲੱਗ ਜਾਂਦੀ ਆ, ਫਿਰ ਵੱਡਿਆਂ ਵੱਡਿਆਂ ਦੀ ਮੱਤ ਵੱਜ ਜਾਂਦੀ ਆ, ਸਿਆਣੇ ਤੋਂ ਸਿਆਣਾ ਬੰਦਾ ਵੀ ਇਸ਼ਕ ਨੇ ਰੋਲ ਕੇ ਰੱਖਤਾ। ਬਹੁਤ ਸਾਰੇ ਮੁੰਡੇ ਕੁੜੀਆਂ ਦੇ ਧੋਖਿਆਂ ਕਰਕੇ ਆਤਮ ਹੱਤਿਆ ਕਰ ਜਾਂਦੇ ਆ। ਤੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ, ਕਿਉਂਕਿ ਬਹੁਤ ਸਾਰੇ ਮੁੰਡੇ ਇਹੋ ਜਿਹੇ ਆ ਜਿਹੜੇ ਅੱਜ ਵੀ ਕੁੜੀਆਂ ਚੱਕਰਾਂ 'ਚ ਤੁਰੇ ਫਿਰਦੇ ਆ, ਅੱਜ ਵੀ ਭੁਲੇਖੇ 'ਚ ਤੁਰੇ ਫਿਰਦੇ ਆ ਕਿ ਫਲਾਣੀ ਮੈਨੂੰ ਪਿਆਰ ਕਰਦੀ ਆ, ਫਲਾਣੀ ਮੇਰੇ ਲਈ ਮਰ ਜੂ ਕਰ ਜੂ। ਇੱਥੇ ਮਿੱਤਰੋ ਕੋਈ ਕਿਸੇ ਲਈ ਨਹੀਂ ਮਰਦਾ, ਠੀਕ ਆ? ਜਿਹਦਾ ਜਿੱਥੇ ਦਾਅ ਲੱਗਦਾ ਹਰੇਕ ਕੋਈ ਲਾਈ ਜਾਂਦਾ ਜੇ। ਇੱਥੇ ਕੋਈ ਜਿਉਣ ਮਰਨ ਦੇ ਵਾਅਦੇ ਨਹੀਂ, ਕੋਈ ਸੱਤ ਜਨਮਾਂ ਦੇ ਵਾਅਦੇ ਨਹੀਂ, ਸਭ ਇੱਥੇ ਕੰਮ ਫੁੱਦੂ ਹੋਇਆ ਪਿਆ। ਇਸ ਗੱਲ ਕਰਕੇ ਗੱਲ ਨਜ਼ਾਰਿਆਂ ਤੱਕ ਹੀ ਸੀਮਤ ਰੱਖਿਆ ਕਰੋ, ਗੱਲ ਦਿਲ ਤੇ ਲਾਉਣ ਦੀ ਲੋੜ ਨਹੀਂ, ਆਪਦਾ ਘਰ ਪੱਟਣ ਦੀ ਲੋੜ ਨਹੀਂ, ਕਿਉਂਕਿ ਕੁਝ ਕੁ ਕੁੜੀਆਂ ਇੱਥੇ ਬਹੁਤ ਸਿਆਣੀਆਂ ਨੇ। ਜਦੋਂ ਉਹਨਾਂ ਨੇ ਧੱਕੇ ਖਾਣੇ ਹੁੰਦੇ, ਖੇਹ ਖਾਣੀ ਹੁੰਦੀ ਹੈ, ਉਦੋਂ ਕੋਈ ਜਾਤ ਪਾਤ ਨਹੀਂ ਵਹਿੰਦੀਆਂ, ਕੋਈ ਗਰੀਬੀ ਅਮੀਰੀ ਨਹੀਂ ਵਹਿੰਦੀਆਂ। ਜਦੋਂ ਗੱਲ ਵਿਆਹ ਤੇ ਆਉਂਦੀ, ਫਿਰ ਉਹਨਾਂ ਨੂੰ ਜਾਤਾਂ ਪਾਤਾਂ ਵੀ ਦਿਸਣ ਲੱਗ ਜਾਂਦੀਆਂ, ਗਰੀਬੀ ਅਮੀਰੀ ਵੀ ਦਿਸਣ ਲੱਗ ਜਾਂਦੀ ਆ, ਫਿਰ ਉਹਨਾਂ ਨੂੰ ਮਾਂ ਪਿਓ ਦੀ ਇੱਜ਼ਤ ਵੀ ਦਿਸਣ ਲੱਗ ਜਾਂਦੀ ਹੈ। ਤੇ ਮੈਂ ਮੁੰਡਿਆਂ ਨੂੰ ਕਹਿੰਦਾ, ਭਾਈ ਸਿਆਣੇ ਬਣ ਜਾਓ, ਐਵੇਂ ਆਤਮ ਹੱਤਿਆ ਦੇ ਚੱਕਰਾਂ 'ਚ ਆਪਦਾ ਘਰ ਨਾ ਉਜਾੜੋ, ਆਪਦੇ ਮਾਂ ਪਿਓ ਬਾਰੇ ਸੋਚੋ, ਆਪਦੇ ਮਾਂ ਪਿਓ ਨੂੰ ਪਿਆਰ ਕਰੋ। ਇੱਥੇ ਕੋਈ ਪਿਆਰ ਨਹੀਂ, ਕੋਈ ਇਸ਼ਕ ਨਹੀਂ, ਸਭ ਕੁਝ ਇੱਥੇ ਹੁਣ ਫੁੱਦੂ ਹੋ ਗਿਆ ਜੀ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।